ਇਕੱਲੇ ਸਿੱਖ ਕੌਮ ਦੇ ਨਾਲ ਹੀ ਨਹੀਂ, ਇਹ ਪੂਰੇ ਪੰਜਾਬੀਆਂ ਦੇ ਨਾਲ, ਹਰ ਇੱਕ ਧਰਮ ਦੇ ਨਾਲ ਜਿੱਥੇ ਕਿਤੇ ਧੱਕਾ ਹੁੰਦਾ ਹੈ, ਮੈਂ ਦੇਖਦਾ ਹੀ ਹੁੰਨਾ ਕਿ ਇਹ ਉੱਥੇ ਜਾ ਕੇ ਖੜ ਜਾਂਦਾ ਹੈ। ਇਹ ਸਾਡਾ ਭਰਾ ਬਹੁਤ ਹੀ ਦਲੇਰ ਹੈ। ਅੱਜ ਤੱਕ ਮੈਂ ਕਦੇ ਇਹਨਾਂ ਦੇ ਅੱਖ 'ਚੋਂ ਹੰਝੂ ਨਹੀਂ ਦੇਖਿਆ ਸੀ। ਅੱਜ ਜੇ ਇਹਨਾਂ ਦੀ ਅੱਖ 'ਚੋਂ ਹੰਝੂ ਆਏ ਨੇ ਤੇ ਤਾਂ ਬਹੁਤ ਵੱਡਾ ਕਾਰਨ ਹੋ ਸਕਦਾ, ਕਿਉਂਕਿ ਇੰਨੇ ਦਲੇਰ ਬੰਦੇ ਦੇ ਅੱਖ 'ਚੋਂ ਹੰਝੂ ਆਏ ਨੇ ਤਾਂ ਸਮਝ ਲਓ ਕਿ ਯਾਰ ਅੱਜ ਇਹ ਬੰਦਾ ਅੰਦਰੋਂ ਟੁੱਟ ਚੁੱਕਿਆ। ਮੈਂ ਇਹ ਪੁੱਛਣਾ ਚਾਹਣਾ ਕਿ ਜਿਹੜੇ ਬੰਦਿਆਂ ਨੇ ਰੋਣਾ ਸੀ ਉਹ ਤਾਂ ਅੱਜ ਬਿਲਕੁਲ ਸ਼ਾਂਤ ਬੈਠੇ ਐ, ਉਹਨਾਂ ਨੂੰ ਕੋਈ ਦੁੱਖ ਨਹੀਂ, ਤਕਲੀਫ ਨਹੀਂ। ਜਿਹੜੇ ਬੰਦਿਆਂ ਨੇ ਬਲਾਤਕਾਰ ਕੀਤੇ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ, ਜਿਨ੍ਹਾਂ ਨੇ ਸਾਡੀ ਕੌਮ ਨੂੰ ਕਿੱਥੇ ਤੱਕ ਲਿਆਂਦਾ, ਜਿਹੜੇ ਗੋਲਕ ਖਾ ਗਏ, ਸਭ ਕੁਝ ਖਾ ਗਏ ਯਾਰ, ਉਹ ਬੰਦੇ ਤਾਂ ਅੱਜ ਆ ਨਜ਼ਾਰੇ ਲੈ ਰਹੇ ਨੇ। ਕਿਹਦੇ ਸਿਰ ਤੇ? ਸਾਡੀ ਸੰਸਥਾ ਦੇ ਸਿਰ ਤੇ, ਐਸਜੀਪੀਸੀ ਦੇ ਸਿਰ ਤੇ। ਪਰ ਜਿਹੜੇ ਬੰਦੇ ਅੱਜ ਕੌਮ ਦੀ ਲੜਾਈ ਲੜ ਰਹੇ ਨੇ, ਹਿੱਕ ਠੋਕ ਕੇ ਕੌਮ ਦੇ ਨਾਲ ਖੜੇ ਨੇ, ਅੱਜ ਉਹ ਬੰਦੇ ਕਾਨਫਰੰਸ ਦੇ ਵਿੱਚ ਰੋ ਰਹੇ ਨੇ। ਤੇ ਉਹ ਦਲੇਰ ਬੰਦੇ ਜਿਹੜੇ ਕਦੇ ਰੋ ਹੀ ਨਹੀਂ ਸਕਦੇ ਸੀ, ਅੱਜ ਰੋ ਪਏ ਕਿਉਂਕਿ ਅੰਦਰੋਂ ਟੁੱਟ ਚੁੱਕੇ ਨੇ। ਲੋ ਮੈਂ ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਕਰਦੇ ਆਂ। ਪਹਿਲਾਂ ਭਾਈ ਸਾਹਿਬ ਮਹਿਰੋਂ ਦੇ ਜਿਹੜੇ ਅੱਥਰੂ ਨੇ, ਤੁਸੀਂ ਉਹ ਆਪ ਹੀ ਦੇਖ ਲਓ ਕਿ ਯਾਰ ਜਿਹੜਾ ਬੰਦਾ ਕਦੇ ਰੋਇਆ ਨਹੀਂ ਸੀ ਉਹ ਅੱਜ ਰੋਣ ਲਈ ਮਜਬੂਰ ਹੋ ਗਿਆ ਯਾਰ। ਕੌਮ ਨੂੰ ਬੇਨਤੀ ਹੈ ਕਿ ਖੜ ਜਿਆ ਕਰੋ, ਜਦੋਂ ਕੌਮ ਲਈ ਕੋਈ ਬੰਦਾ ਕਾਰਜ ਕਰਦਾ ਨਾ, ਉਹਦੀ ਪਿੱਠ ਤੇ ਖੜ ਜਿਆ ਕਰੋ, ਉਹਨੂੰ ਹੌਸਲਾ ਹੋ ਜਾਂਦਾ। ਅੱਜ ਇਹ ਭਾਈ ਸਾਹਿਬ ਅੰਦਰੋਂ ਟੁੱਟਿਆ ਕਿਉਂਕਿ ਨਾਲ ਨਹੀਂ ਕੋਈ ਖੜਾ, ਤਾਂ ਅੱਜ ਹੌਸਲਾ ਟੁੱਟਿਆ, ਤਾਂ ਜਾ ਕੇ ਕਿਤੇ ਰੋਣਾ ਆਇਆ। ਨਹੀਂ ਮੈਂ ਇਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਦੇਖੀ ਸੀ।
ਫੋਨ ਤੇ ਸਾਡੇ ਨਾਲ ਗੱਲ ਕੀਤੀ ਸੀ। ਕੁੜੀ ਦਾ ਮਾਂ ਪਿਓ, ਚਾਚੇ, ਕੁੜੀ ਦੇ ਸਕੇ ਦੋ ਭਰਾ, ਜਗਰਾਉਂ ਦੇ ਮੋਹਤਬਾਰ ਬੰਦੇ, ਐਸਐਸਪੀ ਦੇ ਹਾੜੇ ਕੱਢੇ, ਉਹ ਮੇ ਸਾਡੀ ਧੀ ਦਾ ਰੇਪ ਹੋਇਆ। ਪ੍ਰਦੀਪ ਸਰਪੰਚ ਨਾਲ ਸੀ। ਐਸਐਸਪੀ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਡੀਐਸਪੀ ਜਸਜੋਤ ਸਿੰਘ ਨੂੰ ਕਿਹਾ ਕੁੜੀ ਨੇ ਮੇਰਾ ਰੇਪ ਹੋਇਆ, ਮੋੜਤਾ ਉਹਨੇ। ਐਸਐਚਓ ਐਸਐਚਓ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਮੇਰਾ ਰੇਪ ਹੋਇਆ, ਮੋੜਤਾ ਉਹਨਾਂ ਨੇ।
ਸਾਹਮਣੇ ਦੇਖਿਓ।
ਅਸੀਂ ਉਹ ਚੀਜ਼ ਨੂੰ ਪੰਜਾਂ ਦਿਨਾਂ ਤੇ ਰੋਕਤਾ।
ਮੈਂ ਦਿੱਲੀ ਸੀ, ਮੈਂ ਦਿੱਲੀੋਂ ਆਇਆ, ਮੈਂ ਮਿਲਿਆ, ਕੁੜੀ ਨੇ ਕਮਰਾ ਬੰਦ ਕੀਤਾ, ਮੈਨੂੰ ਸਾਰਾ ਕੁਝ ਦੱਸਿਆ। ਮੈਂ ਕਿਹਾ ਸਾਰੀ ਘਟਨਾ ਜਗਰਾਉਂ ਦੀ ਹੈ, ਜਗਰਾਉਂ ਦੀ ਪੁਲਿਸ ਨੇ ਇਨਸਾਫ ਨਹੀਂ ਦੇਣਾ। ਮਹਾਰਾਜ ਵੱਲੋਂ ਕੁੜੀ ਦੇ ਮੂੰਹੋਂ ਨਿਕਲ ਜਾਂਦਾ ਵੀ ਮੈਂ ਮੋਗੇ ਵੀ ਨਹੀਂ ਇੱਕ ਦਿਨ ਹੋਟਲ 'ਚ। ਅਸੀਂ ਗੱਡੀ ਚੱਕੀ, ਕਿੰਗਡਮ ਹੋਟਲ 'ਚ ਗਏ, ਰਿਕਾਰਡ ਕਢਾਇਆ, ਕੁਦਰਤੀ ਬਾਬੇ ਦਾ ਆਧਾਰ ਕਾਰਡ ਲੱਗਾ, ਕੁੜੀ ਦਾ ਆਧਾਰ ਕਾਰਡ ਲੱਗਾ ਤੇ ਛੇ ਤਰੀਕ ਪੰਜਵੇਂ ਮਹੀਨੇ ਦੀ ਨੂੰ ਇਹਦੇ ਨਾਲ ਚਾਰ ਚਾਰ ਘੰਟੇ ਰੇਪ ਹੋਇਆ। ਰਾਤੇ ਰਾਤ ਕੁੜੀ ਐਡਮਿਟ ਕਰਾਈ, ਉਹਦੇ ਦਰਦ ਹੁੰਦਾ, ਸਾਰਾ ਕੁਝ ਜੈਨੂਇਨ ਸੀਗਾ, ਰੇਪ ਹੋਇਆ, ਪੋਜ਼ਿਟਿਵ ਆਇਆ। ਸਰਕਾਰੀ ਹਸਪਤਾਲ ਚੋਂ ਰਿਪੋਰਟ ਥਾਣੇ ਮਹਿਣੇ ਗਈ। ਜਦੋਂ ਪਤਾ ਲੱਗਦਾ ਉਹਨਾਂ ਨੂੰ ਸਾਰਾ ਕੁਝ ਤੇ ਉਹ ਕਹਿੰਦੇ ਵੀ ਇਹ ਕਿਵੇਂ ਹੋ ਸਕਦਾ। ਮੇਰੇ ਕੋਲੇ ਜਦੋਂ ਪਹੁੰਚ ਹੋਈ ਤਾਂ ਮੈਂ ਸਾਰਾ ਰਿਕਾਰਡ ਹੀ ਦੇਤਾ ਉਸ ਰੇਪ ਦਾ। ਪੁਲਿਸ ਕਿੰਗਡਮ ਹੋਟਲ ਵੈਰੀਫਾਈ ਲਈ ਆਉਂਦੀ ਹੈ ਤੇ ਉੱਥੋਂ ਦਾ ਮੈਨੇਜਰ ਕਹਿੰਦਾ ਮੈਂ ਅੱਖੀਂ ਦੇਖਿਆ ਬਾਬਾ ਧੱਕੇ ਨਾਲ ਉਹ ਰੂਮ 'ਚ ਲੈ ਕੇ ਗਿਆ ਸੀ। ਪਰਚਾ ਦਰਜ ਹੋ ਗਿਆ ਬਲਾਤਕਾਰ ਦਾ ਪਰਸੋਂ, ਪਰਚਾ ਦਰਜ ਹੋ ਗਿਆ। ਜਸ ਜੋਤ ਫੇਰ ਵੀ ਕਹਿੰਦਾ ਮੈਂ ਪਰਚਾ ਕੈਂਸਲ ਕਰਵਾ ਦੂੰਗਾ। ਜੇ ਇਸ ਦੇਸ਼ ਦੇ ਵਿੱਚ ਪੁਲਿਸ ਬਲਾਤਕਾਰੀਆਂ ਨੂੰ ਬਾਹਰ ਕੱਢਣ ਲਈ ਪੱਬਾ ਭਾਰ ਹੋ ਰਹੀ ਆ, ਜੇ ਇਸ ਦੇਸ਼ ਦੇ ਵਿੱਚ ਪੱਗਾਂ ਬੰਨ੍ਹ ਕੇ ਜਸ ਜੋਤ ਨਾਲ ਲੱਗਿਆ ਹੋਵੇ ਸਿੰਘ ਡੀਐਸਪੀ ਹੋਵੇ, ਉਹਨੇ ਗੁਰੂ ਘਰ ਦੇ ਵਿੱਚ ਹੋਏ ਰੇਪ ਦੀ ਰੇਪ ਬੰਦੇ ਨੂੰ ਬੇਗੁਨਾਹ ਸਾਬਤ ਕਰਨ ਲਈ ਦਿਨ ਰਾਤ ਇੱਕ ਕਰਦਾ ਤੇ ਸਾਡੇ ਖੂਨ ਦਾ ਪਿਆਸਾ, ਅਸੀਂ ਕਿਹਦੇ ਕੋਲੇ ਜਾਵਾਂਗੇ? ਪ੍ਰੂਫ ਦੇ ਦਿੱਤੇ ਉਹਨਾਂ ਨੂੰ, ਨੌ ਹਜ਼ਾਰ ਕਾਲ ਰਿਕਾਰਡ।
ਸੋ Video ਨੂੰ ਸ਼ੇਅਰ ਕਰ ਦਿਓ। ਮੈਂ ਗੱਲਬਾਤ ਅੱਗੇ ਤੋਰਦਾ ਕਿ ਭਾਈ ਸਾਹਿਬ ਨੇ ਇਹ ਕਿਹਾ ਕਿ ਪ੍ਰਸ਼ਾਸਨ ਤਾਂ ਹੁਣ ਇਹ ਸਾਬਤ ਕਰਨ ਤੇ ਲੱਗਿਆ ਹੈ ਕਿ ਬਲਾਤਕਾਰੀ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ ਬਾਹਰ ਕੱਢਿਆ ਜਾਵੇ। ਪਹਿਲਾਂ ਵੀ ਇੱਥੇ ਬੜੇ ਬਾਬੇ ਆ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਆ ਬਲਾਤਕਾਰੀ ਨੇ, ਉਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ ਨੇ, ਪਰ ਸਾਡੇ ਬੰਦੀ ਸਿੰਘ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ। ਇੱਥੇ ਗੱਲ ਇਹ ਇਹ ਆ ਜਾਂਦੀ ਹੈ ਕਿ ਸਾਡੀ ਸਿਰਮੌਰ ਸੰਸਥਾ ਐਸਜੀਪੀਸੀ ਅੱਜ ਚੁੱਪ ਕਿਉਂ ਹੈ? ਉਹਦੇ ਜਿਹੜੇ ਪ੍ਰਬੰਧਕ ਨੇ, ਉਹਦੇ ਪ੍ਰਧਾਨ ਨੇ, ਉਹ ਅੱਜ ਚੁੱਪ ਕਿਉਂ ਬੈਠੇ ਹੈ? ਜਿਹੜਾ ਸਾਡਾ ਅੱਜ ਜਥੇਦਾਰ ਹੈ ਉਹ ਚੁੱਪ ਕਿਉਂ ਹੈ? ਜਥੇਦਾਰ ਦਾ ਅਹੁਦਾ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਹੈ। ਜਥੇਦਾਰ ਸਾਡਾ ਬਹੁਤ ਸਤਿਕਾਰਯੋਗ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਕਿ ਜਥੇਦਾਰ ਸਾਹਿਬ ਬੋਲੋ, ਜਿੱਥੇ ਕੰਮ ਤੁਸੀਂ ਨੇ ਕਰਨਾ ਸੀ ਜਥੇਦਾਰ ਸਾਹਿਬ, ਅੱਜ ਉੱਥੇ ਸਿੱਖ ਕੌਮ ਦੇ ਕੁਝ ਕੁ ਯੋਧੇ ਕਰਨ ਲੱਗੇ ਹੋਏ ਨੇ। ਪਰ ਜੇ ਯੋਧੇ ਕਰ ਰਹੇ ਨੇ, ਜ਼ਿੰਮੇਵਾਰੀ ਨਿਭਾ ਰਹੇ ਨੇ, ਤਾਂ ਜਥੇਦਾਰ ਸਾਹਿਬ ਤੁਸੀਂ ਉਹਨਾਂ ਦੀ ਪਿੱਠ ਤੇ ਖੜ ਜਾਓ ਇਕੱਲਾ, ਇੰਨਾ ਹੀ ਬਹੁਤ ਹੈ। ਜਥੇਦਾਰ ਉਹ ਸੀ ਅਕਾਲੀ ਫੂਲਾ ਸਿੰਘ ਵਰਗੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਹਿਤਾ ਸੀ, ਮੁਜਰੇ ਤੇ ਗਿਆ ਸੀ, ਇਹ ਕਿਹਾ ਸੀ ਇੱਕ ਠੋਕ ਕੇ ਕਿ ਕਾਣਿਆ ਇੱਥੇ ਹੀ ਰੁਕ, ਤੇ ਉਹਨੂੰ ਸਜ਼ਾ ਲਾਈ ਸੀ ਤੇ ਵੀਹ ਦਿਨ ਉਹ ਸਜ਼ਾ ਕੱਟ ਕੇ ਗਿਆ ਸੀ ਉਸ ਟਾਈਮ ਦਾ ਮਹਾਰਾਜਾ। ਪਰ ਅੱਜ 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 ਸਾਡੇ ਜਥੇਦਾਰ ਕਿੱਡਾ ਵੱਡਾ ਨਾਮ ਜਥੇਦਾਰ ਦਾ, ਸਤਿਕਾਰਯੋਗ। ਅੱਜ ਅੱਜ ਇਹਨਾਂ ਬਾਦਲਾਂ ਦਾ ਗੁਣਗਾਨ ਕਰਦੇ ਆ ਜਾਂ ਕਿਸੇ ਰਾਜਨੀਤਿਕ ਪਾਰਟੀਆਂ ਦਾ ਗੁਣਗਾਨ ਕਰਦੇ ਆ, ਕਿਸੇ ਨੂੰ ਕੁਝ ਕਹਿ ਹੀ ਨਹੀਂ ਸਕਦੇ ਯਾਰ, ਕਿਉਂ? ਤੇ ਫਿਰ ਸਾਡਾ ਐਸਜੀਪੀਸੀ ਦਾ ਪ੍ਰਧਾਨ ਅੱਜ ਕਿੱਥੇ ਹੈ? ਜਿਹੜੇ ਕਹਿੰਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਹੜੇ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਆ, ਜਿਹੜੇ ਕਹਿੰਦੇ ਸੀ ਇਹ ਸੰਤਾਂ ਦੀ ਰੀਸ ਕਰਦਾ, ਇਹ ਗੁਰੂ ਗ੍ਰੰਥ ਸਾਹਿਬ ਅਜਨਾਲੇ ਕਿਉਂ ਲੈ ਕੇ ਗਿਆ, ਬੇਅਦਬੀ ਹੋ ਗਈ। ਅੱਜ ਉਹਨਾਂ ਦੀਆਂ ਅੱਖਾਂ ਫੁੱਟ ਗਈਆਂ ਕਿ ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਜਿੱਥੇ ਗੁਰਦੁਆਰੇ ਦੇ ਵਿੱਚ ਅੱਜ ਬਲਾਤਕਾਰ ਹੋਈ ਜਾਂਦੇ ਆ, ਕਿ ਅੱਜ ਗੁਰੂ ਦੀ ਬੇਅਦਬੀ ਹੋਈ ਨਹੀਂ? ਗੁਰੂ ਦੀ ਹਜ਼ੂਰੀ ਦੇ ਵਿੱਚ ਉਹ ਚਰਨ ਘਾਟ ਵਾਲਾ ਜਿਹੜਾ ਬਾਬਾ ਖਵਾਉਂਦਾ ਆਪਦੇ ਆਪ ਨੂੰ ਬਲਜਿੰਦਰ, ਉਹ ਗੁਰੂ ਦੀ ਹਜ਼ੂਰੀ 'ਚ ਸਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰੀ ਜਾਂਦਾ, ਕਿ ਅੱਜ ਬੇਅਦਬੀ ਨਹੀਂ ਹੋਈ? ਜਿਹੜੇ ਬਹੁਤੇ ਉਦੋਂ ਸਿਆਣੇ ਬਣਦੇ ਸੀ, ਉਂਗਲਾਂ ਚੱਕਦੇ ਸੀ, ਅੱਜ ਉਹ ਚੁੱਪ ਕਿਉਂ ਬੈਠੇ ਆ? ਅੱਜ ਫਰਕ ਕਹਿਣ ਪ੍ਰਸ਼ਾਸਨ ਨੂੰ ਕਿ ਇਸ ਬਲਾਤਕਾਰੀ ਨੂੰ ਠੋਕ ਕੇ ਰੱਖੋ, ਅਸੀਂ ਭਾਈ ਮਹਿਰੋਂ ਦੇ ਨਾਲ ਆ। ਵਿਚਾਰਕ ਮਤਭੇਦ ਅਲੱਗ ਹੁੰਦੇ ਆ, ਪਰ ਜਿੱਥੇ ਗੱਲ ਸਾਡੀ ਕੌਮ ਦੀ ਆ ਜੇ, ਉੱਥੇ ਸਾਨੂੰ ਇੱਕ ਹੋ ਜਾਣਾ ਚਾਹੀਦਾ। ਵਿਚਾਰਾਂ ਦੀਆਂ ਲੜਾਈਆਂ ਅਲੱਗ ਹੁੰਦੀਆਂ ਨੇ, ਪਰ ਅਸੀਂ ਕਦੋਂ ਹੋਵਾਂਗੇ ਯਾਰ? ਅੱਜ ਸਾਡੀ ਕੌਮ ਦਾ ਉਹ ਯੋਧਾ ਜਿਹੜਾ ਹਮੇਸ਼ਾ ਕੌਮ ਨਾਲ ਖੜਦਾ ਹੈ, ਹਮੇਸ਼ਾ ਕੌਮ ਦੀ ਗੱਲ ਕਰਦਾ ਹੈ, ਆ ਬਲਾਤਕਾਰੀ ਨੂੰ ਚੰਗਾ ਸਬਕ ਸਿਖਾਇਆ। ਪਹਿਲਾਂ ਹੋਰ ਜਿੰਨੇ ਇੱਥੇ ਠੱਗ ਚੋਰ ਬਲਾਤਕਾਰੀ ਫਿਰਦੇ ਨੇ, ਉਹਨਾਂ ਨੂੰ ਚੰਗੇ ਸਬਕ ਸਿਖਾਉਂਦਾ। ਅੱਜ ਉਹਦੀਆਂ ਅੱਖਾਂ 'ਚ ਰੋਣਾ ਆ ਜੇ। ਉਹ ਰੋਣਾ ਤਾਂ ਆਇਆ ਕਿਉਂਕਿ ਉਹਦੀ ਪਿੱਠ ਤੇ ਨਹੀਂ ਕੋਈ ਖੜਿਆ। ਕਿ ਗੁਰੂ ਗ੍ਰੰਥ ਸਾਹਿਬ ਕੱਲਾ ਕੱਲੇ ਮਹਿਰੋਂ ਦੇ ਨੇ, ਆਪਣੇ ਆਪਣੇ ਹੈ ਨਹੀਂ? ਕਿ ਉਸ ਬੇਅਦਬੀ ਦਾ ਦੁੱਖ ਕੱਲੇ ਮਹਿਰੋਂ ਨੂੰ ਹੋਇਆ, ਕਿ ਉਸੇ ਨੂੰ ਉਹਦਾ ਬੀੜਾ ਚੱਕਣਾ ਚਾਹੀਦਾ? ਮੈਂ ਹੈਰਾਨ ਆ ਯਾਰ ਅੱਜ ਕੱਲ ਦੇ ਅੱਜ ਕੱਲ ਦੇ ਬਾਬਿਆਂ ਤੇ ਤੇ ਅੱਜ ਕੱਲ ਦੇ ਸਾਡੇ ਜਥੇਦਾਰਾਂ ਤੇ ਅੱਜ ਕੱਲ ਦੇ ਐਸਜੀਪੀਸੀ ਦੇ ਪ੍ਰਧਾਨਾਂ ਤੇ, ਕਿ ਯਾਰ ਕਿੱਧਰ ਚੱਲ ਗਏ? ਕਿਉਂ ਬੁੱਲ ਸਿੱਤੇ ਜਾਂਦੇ ਆ ਤੁਹਾਡੇ? ਕਿਉਂ ਨਹੀਂ ਬੋਲਦੇ? ਕਦੋਂ ਬੋਲੋਗੇ? ਕਦੋਂ ਇਨਸਾਫ ਮਿਲੂਗਾ ਸਾਡੀ ਕੌਮ ਨੂੰ? ਕਦੋਂ ਸਾਡੀ ਜਿਹੜੀ ਸਿਰਮੌਰ ਸੰਸਥਾ ਹੈ ਉਹ ਪੰਜਾਬ ਦੇ ਵਿੱਚ ਐਨ ਹਿੱਕ ਠੋਕ ਕੇ ਕੰਮ ਕਰੂ ਕਿ ਜਿਹੜਾ ਬੋਲ ਜਥੇਦਾਰ ਦੇ ਮੂੰਹ ਚੋਂ ਨਿਕਲ ਗਿਆ ਉਹਨੂੰ ਉਹਨੂੰ ਕੋਈ ਮੋੜ ਨਹੀਂ ਸਕੂਗਾ। ਜਥੇਦਾਰ ਸਾਹਿਬ ਬੋਲੋ, ਜਥੇਦਾਰ ਸਾਹਿਬ ਬੋਲੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਪੰਜਾਬ ਦੇ ਲੋਕੋ, ਭਾਈ ਮਹਿਰੋਂ ਨੇ ਬੜੀ ਸੰਦੀਪ।